ਕਿਵੇਂ ਹੋ?
ਹੋਰ ਜੀ ਬਾਈ ਜੀ, ਕੀ ਹਾਲ ਆ? ਹੋਰ ਸਭ ਠੀਕ ਹੋ?
ਵਧੀਆ ਜੀ, ਵਧੀਆ।
ਹੋਰ ਬਾਈ ਠੀਕ ਆ?
ਓਕਾ ਜਮਾ।
ਘਰੇ ਠੀਕ ਆ?
ਜਮਾ ਬਾਗੋ ਬਾਗ।
ਅੱਛਾ, ਵਧੀਆ।
ਹੋਰ ਫਿਰ ਕਿਵੇਂ ਆ ਤੁਹਾਡਾ? ਚੱਲੀ ਜਾਂਦਾ ਏ?
ਡਰਾਈਵਰੀ ਮਹਿਕਮਾ?
ਹਾਂ, ਧਰਨਾ ਤੋਂ ਮੈਂ ਲਈ ਬੈਠਾ ਕਦੇ।
ਹਲਿਆ ਤੇ ਪੈਰ ਗੌਰਮੈਂਟ ਦੇ।
ਅੱਛਾ ਜੀ।
ਪਹਿਲਾਂ ਤਾਂ ਲੋਕਾਂ ਦੇ ਹੱਲਣਗੇ, ਫਿਰ ਗੌਰਮੈਂਟ ਦੇ ਹੱਲਣਗੇ। ਬਈ ਲੋਕਾਂ ਦੇ ਤਾਂ ਭਾਜੜਾਂ ਪੈ ਗਈਆਂ, ਤੈਂ ਦੇਖ ਹੀ ਰਿਹਾ ਹੋਵੇਂਗਾ ਅੱਜ।
ਠੀਕ ਹੈ ਜੀ।
ਬਹੁਤ ਹੋਰ ਬਹੁਤ ਬੁਰਾ ਹਾਲ ਹੋ ਗਿਆ।
ਤੇਲ ਵਾਸਤੇ। ਹਨਾ? ਫਿਰ ਅੱਛਾ, ਉਹੀ ਗੱਲ ਆ ਗਈ, ਹੁਣ ਇੱਕ ਦੂਜੇ ਨੂੰ ਸਭ ਗਾਲਾਂ ਕੱਢਦੇ ਹੋਣਗੇ ਬਾਈ।
ਹਾਂਜੀ,
ਵੀ ਹਨਾ ਯਾਰ, ਆਪਾਂ ਆਂਦਾ ਯਾਰ, ਡਰਾਈਵਰਾਂ ਨੇ ਐਂ ਕਰਤਾ, ਵਿੱਚ ਕਹਿੰਦੇ ਹੋਣਗੇ।
ਨਾ, ਨਾ, ਕਹਿੰਦੇ ਨੀ।
ਵਿੱਚ ਕਹਿੰਦੇ ਹੋਣਗੇ ਯਾਰ ਬਾਈ, ਯਾਰ ਇੰਨਾ ਤਾਂ ਧੱਕਾ ਯਾਰ, ਦਿਹਾੜੀ ਵਾਲਾ ਬੰਦਾ ਜਿਹੜਾ ਕੋਈ 200-400 ਰੁਪਏ ਕਮਾਉਣ ਜਾਂਦਾ, ਉਹ ਕਿਸੇ ਨੂੰ ਮਾਰਨ ਥੋੜੀ ਜਾਂਦਾ।
ਹਾਂਜੀ, ਇਹ ਤਾਂ ਗੱਲ ਹੈਗੀ।
ਉਹ ਕਿਹੜਾ ਥੋੜੀ ਜਾਂਦਾ ਬਈ ਉਹ।
ਇਹ ਗੱਲ ਹੈ।
ਹੁਣ
ਉਹ ਤਾਂ ਹੁਣ ਇੱਕ
ਉਹ ਤਾਂ ਆਪਦੇ ਬੱਚੇ ਪਾਲੇ, ਇੱਕ ਮੰਨ ਕੇ ਚਲੋ ਡਰਾਈਵਰ ਤਾਂ ਹੁਣ ਮੰਨ ਕੇ ਚਲੋ ਰਾਤ ਦਿਨ ਰਾਤ ਮਿਹਨਤ ਕਰਦਾ ਹੈ, ਉਹ ਤਾਂ ਆਪਦੇ ਬੱਚਿਆਂ ਕਰ ਰਹੇ ਨੇ।
ਬੱਚਿਆਂ ਵਾਸਤੇ ਕਰਦਾ ਯਾਰ। ਉਹ ਕਿਹੜਾ
ਅਗਲਾ ਜਾਣ ਬੁੱਝ ਕੇ ਤਾਂ ਨਹੀਂ ਬਈ ਮਾਰਦਾ ਵੀ ਮੈਂ ਇਹਨੂੰ ਰੋਂਬੜਨਾ ਹੀ ਆ, ਮਾਰਨਾ ਹੀ ਆ।
ਯਾਰ ਥੋੜੇ ਜਿਹਾ ਆਪਾਂ ਆਪ ਸਹੀ ਵੀ ਤਾਂ ਹੋ ਜਾਈਏ ਨਾ।
ਆਪਾਂ ਸਹੀ ਹੋਣਾ ਪਊ, ਆਪਾਂ ਨੂੰ ਸਹੀ ਹੋਣਾ ਪਊ, ਸਾਰਾ ਕੁਝ।
ਆਪਾਂ ਇੱਕ ਮਿੰਟ, ਅਮਰੀਕਾ ਦੇ ਜਾ ਕੇ ਤਾਂ ਬੜਾ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਨੇ। ਉੱਥੇ ਕਹਿੰਦੇ ਜੇ ਸਕੂਲ ਵੈਨ ਵੀ ਬੱਚੇ ਲਾਹ ਰਹੀ ਆ ਨਾ, ਆਸਟ੍ਰੇਲੀਆ ਦੀ ਖਬਰ ਦੇਖੀ ਸੀ ਮੈਂ ਵੀਡੀਓ।
ਠੀਕ ਹੈ ਜੀ।
ਉੱਥੇ ਨਾ ਜੇ ਬੱਚੇ ਲਾਹ ਰਹੀ ਆ ਗੱਡੀ, ਤਾਂ ਮਗਰਲੀ ਗੱਡੀ ਉਹਨੂੰ ਕ੍ਰਾਸ ਨਹੀਂ ਕਰਦੇ ਯਾਰ।
ਠੀਕ ਆ।
ਇੱਥੇ ਯਾਰ ਤੁਸੀਂ ਦੇਖ ਰਹੇ ਹੋ ਯਾਰ।
ਰੁਕ ਜਾਂਦੇ ਆ ਉਹ, ਬੰਦਾ ਕੋਈ ਪਾਰ ਕਰਦਾ।
ਇੰਨੀ ਸਹੂਲਤ ਹੈ ਉੱਥੇ?
ਬਹੁਤ ਬਈ।
ਵਾਹ ਜੀ ਵਾਹ, ਬਾਈ ਨਜ਼ਾਰਾ।
ਬੜਾ ਨਜ਼ਾਰਾ।
ਯਾਰ, ਬੇਸ਼ੱਕ ਨਜ਼ਾਰਾ, ਉੱਥੋਂ ਦੇ ਲੋਕ ਗੌਰਮੈਂਟ ਦੇ ਨੇ, ਉਹ ਉੱਥੋਂ ਦਾ ਕਾਨੂੰਨ ਜਿਹੋ ਜਿਹਾ ਨਾ, ਉੱਥੋਂ ਦੇ ਲੋਕ ਉੱਥੋਂ ਦੇ ਨਿਰਭਰ ਨੇ ਗੌਰਮੈਂਟ ਤੇ।
ਸਹੀ।
ਨਿਰਭਰ ਨੇ, ਉਹ ਸਹੀ ਹੈ।
ਗੌਰਮੈਂਟ ਆਪਣੇ ਲੋਕਾਂ ਨਾਲ ਖੜਦੀ ਆ।
ਸਹੀ ਗੱਲ ਆ, ਹਾਂ।
ਉੱਥੇ
ਇੱਥੇ ਆਪਾਂ ਨੂੰ ਵੀ ਸਹੀ ਹੋਣਾ ਪਊ ਥੋੜਾ ਜਿਹਾ, ਤੇ ਸਾਰਿਆਂ ਨੂੰ ਵੀ ਸਹੀ ਹੋਣਾ ਪਊ ਜੇ ਆਪਾਂ ਫੇਰ ਹੀ ਸੰਭਲਣਗੇ ਸਭ, ਹੈ।
ਹਾਂ ਬਾਈ, ਹਾਂ, ਹਾਂ। ਸਹੀ ਤਾਂ ਬਾਈ ਹੋਣਾ ਪਊ, ਜੇ ਨਹੀਂ ਸਹੀ ਹੋਵਾਂਗੇ ਤਾਂ ਆਪਾਂ ਨੂੰ ਇਦੂੰ ਵੀ ਵੱਧ ਤਕਲੀਫਾਂ ਆਪਾਂ ਨੂੰ ਵੀ ਮਿਲਣਗੀਆਂ।
ਆਪਾਂ ਨੂੰ ਹੀ ਮਿਲਣੀ।
ਫਿਰ ਇਹ ਬਾਈ ਜੀ, ਕਿਹੜਾ ਸਬਜ਼ੀ ਭਾਜੀ ਦਾ ਤੁਹਾਡਾ ਸਿਸਟਮ ਚੱਲਦਾ ਹੁੰਦਾ ਵੇ ਡਰਾਈਵਰਾਂ ਦਾ?
ਬਾਈ ਕੁਛ ਨਹੀਂ ਆਉਣਾ ਬਾਈ, ਕੁਛ ਨਹੀਂ ਆਉਣਾ ਮੰਡੀਆਂ 'ਚ।
ਮੰਡੀ 'ਚ
ਜਦੋਂ ਡਰਾਈਵਰ ਹੀ ਲੈ ਕੇ ਆਊ ਬਾਈ।
ਕੁਛ ਵੀ ਨਹੀਂ ਆਉਂਦਾ, ਤੇਲ ਵੀ ਨਹੀਂ ਆਉਂਦਾ ਤਾਂ।
ਚੱਲ ਮੰਨ ਲੈਂਦੇ ਆ ਕੋਈ ਬੰਦਾ, ਹਾਂ, ਜੇ ਤੇਲ ਵੀ ਨਹੀਂ ਹੈਗਾ।
ਹਾਂ, ਪੰਪਾਂ ਤੇ ਭੀੜ ਬਹੁਤ ਸੀ।
ਇਸੇ ਕਰਕੇ ਭੀੜ ਫਿਰ ਪੰਪਾਂ ਤੇ।
ਅੱਜ ਅਸੀਂ ਵੀ ਲੈ ਕੇ ਆਏ ਆ।
ਆਹੋ, ਅੱਜ ਵੀ।
ਮੈਂ ਖੁਦ ਖੜ ਕੇ ਆਇਆ 20 ਮਿੰਟ ਬਾਈ ਲਾਈਨ 'ਚ ਲੱਗ ਕੇ। ਚਲੋ ਸ਼ੁਕਰ ਆ ਮਿਲ ਗਿਆ।
ਮਿਲ ਗਿਆ।
ਮਿਲ ਗਿਆ ਸੀਗਾ, ਇੰਨਾ ਸ਼ੁਕਰ ਆ ਮਿਲ ਗਿਆ ਤੇਲ ਆਪਾਂ ਨੂੰ, ਚਾਹੇ ਥੋੜਾ ਮਿਲ ਗਿਆ ਪਰ ਮਿਲ ਗਿਆ ਡੰਗਾ ਲਾਉਣ ਨੂੰ।
ਸਹੀ ਗੱਲ ਹੈ।
ਬਾਕੀ ਯਾਰ ਦਿਹਾੜੀਆਂ ਤੁਹਾਨੂੰ ਵੀ ਪਤਾ ਬਾਈ ਕਿੰਨੀ ਕੁ ਦਿਹਾੜੀ ਬਣਦੀ ਆ।
ਪਾਣੀ ਕੀ ਆ, 200-300 ਰੁਪਏ ਬਣਨਾ, ਹੋਰ ਬਣਨਾ।
ਹਨਾ? 325 ਰੁਪਏ ਮੇਰੀ ਦਿਹਾੜੀ ਆ। ਅੱਛਾ। ਠੀਕ ਆ, ਸਾਰਾ ਦਿਨ ਸੀਟ ਤੇ ਬੈਠਣਾ, ਉਹ ਚਾਹੇ ਫੁੱਟ ਚੱਲੇ, ਚਾਹੇ 4000 ਫੁੱਟ ਚੱਲੇ, ਉਹਦਾ ਆਪਾਂ ਨੂੰ ਅਗਲਾ ਕਹਿੰਦਾ ਦਿਹਾੜੀ ਦੇਣੀ ਆ ਬਾਈ, ਜਿੱਥੇ ਮਰਜ਼ੀ ਜਾਵਾਂ ਮੈਂ।
ਸਹੀ ਗੱਲ ਹੈ।
ਠੀਕ ਆ।
ਸਹੀ।
ਮੈਂ ਜਾਨਾ, ਮੇਰਾ ਇੱਕ ਅਸੂਲ ਆ।
ਹਾਂਜੀ।
ਨੌਕਰ ਬੰਦਾ ਗੱਡੀ ਚਲਾਉਂਦਾ ਹੈਗਾ ਜਾਂ ਕੋਈ ਮੁਲਾਜ਼ਮ ਗੱਡੀ ਚਲਾਉਂਦਾ ਨਾ, ਜਾਂ ਛੋਟਾ ਭੈਣ ਭਾਈ ਬਜ਼ੁਰਗਾਂ ਸਾਹਮਣੇ ਗੱਡੀ ਚਲਾਉਂਦਾ ਹੈਗਾ, ਉਹਨੂੰ ਪਤਾ ਵੀ ਮੈਂ ਡਰਾਈਵਰੀ ਕਰ ਰਿਹਾ।
ਹਾਂ।
ਉਹਦਾ ਡਰਾਈਵਰੀ 'ਚ ਧਿਆਨ ਹੋਊ, ਲਾਈਟਾਂ ਪੈਂਦੀਆਂ ਨੇ ਤਾਂ ਵੀ ਉਹਨੂੰ ਪਤਾ ਲੱਗੂ, ਨਹੀਂ ਪੈਂਦੀਆਂ ਤਾਂ ਵੀ ਪਤਾ ਲੱਗੂ। ਠੀਕ ਆ?
ਅੱਛਾ ਜੀ।
ਗਲਤ ਚੱਲੂਗਾ, ਉਹ ਬਜ਼ੁਰਗ ਬੈਠੇ ਨੇ, ਉਹ ਗੱਡੀਆਂ ਸਹੀ ਜਾਂਦੀਆਂ ਨੇ ਨਾ। ਜਿਵੇਂ ਤੂੰ ਮੇਰੇ ਨਾਲ ਬੈਠਾ ਬਾਈ।
ਹਾਂਜੀ, ਹਾਂਜੀ।
ਮੈਂ ਇਕੱਲਾ ਕਹਿ ਗੱਡੀ ਭਜਾਵਾਂ, ਤੂੰ ਮੇਰੇ ਨਾਲ ਬੈਠਾ, ਮੈਂ ਕਹਾਂ ਯਾਰ ਵੱਡਾ ਭਾਈ ਨਾਲ ਬੈਠਾ, ਧਿਆਨ ਨਾਲ ਚਲਾਈਂ ਗੱਡੀ, ਹਨਾ?
ਸਹੀ ਗੱਲ।
ਇੱਕ ਨਿਆਣੇ ਬੱਚੇ, ਇੱਕ ਬਜ਼ੁਰਗ, ਇਹਨਾਂ ਨੂੰ ਸਾਧਨ ਫੜਾਉਣਾ ਖਤਰੇ ਦੀ ਘੰਟੀ ਆ।
ਸਹੀ ਗੱਲ।
ਨੌਜਵਾਨ ਨੂੰ ਫੜਾਉਣਾ ਠੀਕ ਆ, ਪਰ ਜੇ ਹੁਣ ਉਧਰ ਬਾਹਰਲੇ ਦੇਸ਼ਾਂ 'ਚ ਕੀ ਆ, ਗੱਡੀਆਂ ਚਲਾਉਣ ਵਾਸਤੇ ਕੋਈ ਵੀ ਲਾਇਸੈਂਸ ਤਾਂ ਬਣਦੀ ਹੈ ਨਾ। ਉੱਥੇ ਲੋਕਾਂ ਦਾ ਜਿਹੜਾ ਟੈਸਟ ਹੁੰਦਾ ਨਾ, ਉਹਦੇ ਵਿੱਚ ਹੀ ਦੱਸ ਦਿੰਦੇ ਨੇ ਵੀ ਯਾਰ ਇਹ ਬੰਦਾ, ਇਹਦਾ ਲਾਇਸੈਂਸ ਬਣਨਾ ਚਾਹੀਦਾ ਕਿ ਨਹੀਂ।
ਅੱਛਾ ਜੀ।
ਆਪਣੇ ਤਾਂ ਬਾਈ ਯਾਰ ਤੈਨੂੰ ਪਤਾ ਛਿੱਲੜ ਹੋਣੇ ਚਾਹੀਦੇ ਨੇ, ਤੂੰ ਬਣਾ ਸਕਦਾ ਹੈਗਾ, ਹਨਾ?
ਸਹੀ।
ਬਣ ਜਾਂਦਾ ਬਈ।
ਬਣ ਜਾਂਦਾ ਹੈਗਾ।
ਬਹੁਤ ਕੁਛ ਬਣ ਜਾਂਦਾ।
ਹੁਣ ਅਨਪੜ੍ਹ ਬੰਦੇ ਦਾ ਲਾਇਸੈਂਸ ਹੈ ਵੀ ਨਹੀਂ ਬਣਦਾ। ਇਹ ਆਪਣੇ ਪੰਜਾਬ ਦਾ ਤੇ ਹਰਿਆਣੇ ਦੀ ਗਵਰਨਮੈਂਟ ਦਾ ਮਤਲਬ ਰੂਲ ਆ, ਇਹ ਵਿੱਚ ਦੀ ਬੰਦ ਹੋ ਗਿਆ ਸੀਗਾ।
ਅੱਛਾ ਜੀ।
ਹੁਣ ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਯਾਰ ਟਰਾਂਸਪੋਰਟ ਬੰਦ ਹੋਊਗੀ ਤੇ ਲੋਕ ਕਿੰਨੇ ਕੁ ਹੈਰਾਨ ਹੋਣਗੇ। ਕੰਮ ਧੰਦਾ ਤਾਂ ਦੇਖ ਚੱਲੀ ਜਾਣਾ, ਜਿਹਦਾ ਨੇੜੇ ਤੇੜੇ ਉਹ ਤਾਂ ਕਰੀ ਜਾਊ, ਤੈਨੂੰ ਵੀ ਪਤਾ ਹਨਾ?
ਹਾਂਜੀ, ਹਾਂਜੀ।
ਪਰ ਤੇਲ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਟੈਂਕੀਆਂ ਖੜਾਉਣਗੇ ਡਰਾਈਵਰ, ਟੈਂਕੀਆਂ ਖੜਾਤੀਆਂ ਜਦੋਂ ਬਾਈ, ਫਿਰ ਸਮਝ ਲਾ ਸਭ ਕੁਝ ਹੀ ਖੜ ਗਿਆ। ਜੇ ਤੇਲ ਆ ਤਾਂ ਗੱਡੀਆਂ ਨੇ, ਨਹੀਂ ਤਾਂ ਇਹ ਖੜੇ ਘਰੇ ਖੜੇ ਪੀਪੇ ਨੇ ਬਾਈ।
ਪੀਪੇ ਨੇ, ਤਾਂ ਪੀਪੇ ਬਣ ਜਾਣਗੇ ਬਈ ਫਿਰ, ਹੋਰ ਕੀ ਕਰਨਾ?
ਬਾਕੀ ਤੁਸੀਂ ਦੇਖ ਹੀ ਲਿਆ ਹੋਣਾ।
ਹਾਂਜੀ, ਬਾਕੀ ਕੱਲ੍ਹ ਨੂੰ ਪਤਾ ਹੋਰ ਲੱਗ ਜਾਣਾ ਥੋੜ੍ਹਾ ਜਿਹਾ ਕੁਛ।
ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਕਰੇ ਸੁੱਖੀ ਸਾਂਦੀ ਸਾਰਾ ਕੁਝ ਨਿਬੜੇ।
ਹਾਂ।
ਕੋਈ ਵੀ ਇਹੋ ਜਿਹਾ ਅਣਹੋਣੀ ਨਾ ਹੋਵੇ ਜਿਹਦੇ ਨਾਲ ਮੇਰੇ ਡਰਾਈਵਰ ਭਰਾਵਾਂ ਦੇ ਵੀ ਕੋਈ ਤਕਲੀਫ ਆਵੇ, ਜਾਂ ਭਾਈ ਸਰਕਾਰੀ ਬੰਦੇ ਜਿਹੜੇ ਕੰਮ ਕਰਦੇ ਨੇ, ਉਹ ਵੀ ਆਪਣੇ ਹੀ ਨੇ।
ਉਹ ਵੀ ਆਪਣੇ, ਸਾਰੇ ਬਈ ਆਪਣੇ ਆ, ਪਰ ਆਪਾਂ ਨੂੰ ਆਪ ਹੀ ਨਾ ਥੋੜ੍ਹਾ ਜਿਹਾ ਸੰਭਲਣਾ ਚਾਹੀਦਾ ਆਪਾਂ ਨੂੰ
ਭਾਈ ਗੌਰ, ਰੋਡ ਦੇ ਉੱਤੇ ਗੌਰ ਰੱਖੋ।
ਹਾਂ।
ਮੈਂ ਬੇਸ਼ੱਕ ਆਪਣੇ ਦੋਸਤਾਂ ਨਾਲ ਬੈਠਾ, ਮੈਂ ਕੀ ਕਰਦਾ, ਚਲੋ ਪੈਗ ਖਾਣਾ ਪੀਣਾ ਠੀਕ ਆ ਹੈਗਾ, ਮੈਂ ਉਹਨਾਂ ਆਇਆ ਧਿਆਨ ਦੇਈ ਰੱਖਦਾ ਬਸ ਵੀ ਉਹਨਾਂ ਨਾਲ ਗੱਲਾਂ ਕਰੀ ਜਾਂਦਾ, ਪੈਗ ਲਾਈ ਜਾਂਦਾ, ਸਟੀਅਰਿੰਗ ਫੜਿਆ ਗਾ। ਹੁਣ ਮੈਂ ਆ ਰਿਹਾ ਸਹੀ, ਮੈਂ ਤੈਨੂੰ ਲਾਈਟਾਂ ਮਾਰ ਰਿਹਾ ਵੀ ਬਾਈ ਲਾਈਟ ਨੀਵੀਂ ਕਰ, ਤੇਰੀ ਲਾਈਟ ਮੇਰੀ ਸਿੱਧੀ ਅੱਖਾਂ 'ਚ ਵੱਜ ਰਹੀ ਹੈ, ਚਿੱਟੀਆਂ ਲਾਈਟਾਂ ਨੇ ਅੱਜ ਕੱਲ੍ਹ।
ਸਹੀ ਗੱਲ ਹੈ।
ਮੈਨੂੰ ਨਹੀਂ ਦਿਖਿਆ ਮੂਹਰੇ ਕੋਈ ਸਾਈਕਲ ਵਾਲਾ ਜਾ ਰਿਹਾ, ਬਾਈ ਲਾਈਟਾਂ ਅੱਖਾਂ 'ਚ ਪੈ ਜਾਣ ਨਾ ਤੈਨੂੰ, ਉਹਦੇ ਬਰੋਬਰ ਕੁਝ ਨਹੀਂ ਪਤਾ ਲੱਗਣਾ ਵੀ ਕੁਝ ਜਾ ਰਿਹਾ ਕਿ ਆ ਰਿਹਾ ਹੈਗਾ। ਠੀਕ ਆ ਬਾਈ, ਸਾਈਕਲ ਵਾਲਾ ਮੈਂ ਰਗੜਤਾ, ਮੇਰੇ ਮਗਰ ਬਾਈ ਕੋਈ ਨਹੀਂ ਆਉਣਾ।
ਕੋਈ
ਕੋਈ ਨਹੀਂ ਮਗਰ ਆਉਂਦਾ ਹੁੰਦਾ ਹਨਾ। ਜਦੋਂ ਬੰਦੇ ਦਾ ਕਹਿੰਦੇ ਹੁੰਦੇ ਨੇ ਵੀ ਆਹ ਕਾਂਡ ਹੋ ਜੇ, ਨਾ ਮਾਲਕ ਆਵੇ ਬਾਈ ਮਗਰ।
ਸਹੀ ਗੱਲ ਹੈ। ਸਹੀ ਗੱਲ।
ਠੀਕ ਆ ਬਾਈ, ਪਰਿਵਾਰ ਤਾਂ ਭੁੱਖਾ ਹੀ ਮਰ ਜੂ ਯਾਰ।
ਹੁਣ ਮੈਨੂੰ ਪਤਾ ਮੈਂ 200-400 ਰੁਪਇਆ ਕਮਾਉਣਾ ਗਾ ਯਾਰ, ਆਪਾਂ ਜਦੋਂ ਆਪਣਾ 200-400 ਬੰਦ ਹੋ ਗਿਆ, ਦੇਖ ਢਿੱਡ ਤਾਂ ਭਰ ਲੈਣਗੇ ਉਹ।
ਸਹੀ ਗੱਲ ਹੈ।
ਪਰ ਇੱਕ ਆਸਾਂ ਹੁੰਦੀਆਂ, ਉਮੀਦਾਂ ਹੁੰਦੀਆਂ ਗਰੀਬ ਬੰਦੇ ਦੀਆਂ ਯਾਰ, ਹਨਾ? ਪਰ ਯਾਰ ਮੈਂ ਇੱਕ ਗੱਲ ਕਹਿਣਾ, ਟਾਈਮ ਪਾਸ ਸਭ ਕਰ ਲੈਣਗੇ, ਪਰ ਯਾਰ ਆਪਣੇ ਚ ਲੋਕ ਸੁਧਾਰ ਲਿਆਉਣ।
ਸਹੀ ਗੱਲ।
ਨਾ ਬਈ, ਆਪ ਸਹੀ ਹੋਣਾ ਪਊ ਆਪਾਂ ਨੂੰ।
ਸਹੀ ਤਾਂ ਹੋਣਾ ਪਊ ਬਈ।
ਜੇ ਆਪਾਂ ਰੂਲਾਂ ਅਨੁਸਾਰ ਚੱਲਾਂਗੇ, ਜਿਹੜੇ ਰੂਲ ਨੇ, ਫਿਰ ਕਿਉਂ ਬੰਦਾ ਮਾਰ ਖਾਊਗਾ?
ਆਪਾਂ ਇਹ ਗੱਲ ਨਾ ਕਹਿਣੋਂ ਹਟੀਏ, ਇਹ ਗੱਲ ਕਹਿਣੋਂ ਹਟ ਜਾਈਏ ਆਪਾਂ ਇੱਕ ਵਾਰੀ।
ਸਾਵਧਾਨੀ ਬਈ ਜ਼ਰੂਰੀ ਆ।
ਵੀ ਯਾਰ ਅਮਰੀਕਾ ਦਾ ਕਾਨੂੰਨ ਇਹੋ ਜਿਹਾ, ਕੈਨੇਡਾ ਦਾ ਕਾਨੂੰਨ ਇਹੋ ਜਿਹਾ, ਯਾਰ ਤੁਸੀਂ ਉਹਨੂੰ ਕਿਉਂ ਸਰਾਹ ਰਹੇ ਹੋ ਯਾਰ? ਤੁਸੀਂ ਆਪਣਾ ਕਾਨੂੰਨ ਸਹੀ ਕਰੋ ਯਾਰ।
ਆਪਣਾ ਬਣਾਓ, ਆਪਾਂ ਚੰਗੇ ਬਣੋ, ਆਪਾਂ ਬਹੁਤ
ਇਹਨੂੰ ਸਹੀ ਕਰੋ।
ਇਹਨੂੰ ਸਹੀ ਕਰੋ।
ਆਪਾਂ ਬਹੁਤ ਕੁਝ ਸਹੀ ਕਰ ਸਕਦੇ ਹਾਂ ਬਈ। ਗੱਲ ਕਰ ਆਪਣੇ ਜਿਹੜੇ ਲੋਕ ਜਾਂ ਆਪਾਂ ਗੇ, ਆਪਾਂ ਹੀ ਆ ਲੋਕ, ਆਪਾਂ ਹੋਰ ਕੌਣ ਆ ਨਾ?
ਬਾਈ ਮੈਂ ਮੈਂ ਕੀ ਸੋਚਦਾ, ਮੈਂ ਸੜਕ ਤੇ ਜਾ ਰਿਹਾ ਮੈਂ ਕੀ ਸੋਚਦਾ, ਮੈਂ ਯਾਰ ਉਹ 80 ਤੇ ਜਾ ਰਿਹਾ, ਠੀਕ ਆ, ਮੈਂ ਕਹਾਂ ਮੈਂ ਮੂਹਰੇ ਨਿਕਲਦਾ ਵੀ ਯਾਰ ਇਹਦਾ ਪਤਾ ਬ੍ਰੇਕ ਮਾਰ।
ਆਪਾਂ ਹੀ ਕੁਝ ਗਲਤ ਆ ਨਾ। ਹੋਵਾਂਗੇ ਨਾ।
ਸਹੀ ਗੱਲ ਹੈ।
ਯਾਰ ਆਪਣੇ ਦਿਲ 'ਚ ਇਹੋ ਜਿਹਾ ਵਿਸ਼ਵਾਸ ਬਣਾਓ ਵੀ ਆਪਣੇ ਦਿਲ 'ਚ ਡਰ ਹੀ ਨਾ ਹੋਵੇ ਯਾਰ ਉਹ ਬੰਦਾ ਬ੍ਰੇਕ ਮਾਰ ਦੂਗਾ ਜਾਂ ਐਂ ਕਰ ਦੂਗਾ।
ਸਹੀ ਗੱਲ ਹੈ, ਸਹੀ ਗੱਲ।
ਟਰੱਕ ਵਾਲੇ ਦੇ ਮੂਹਰੇ ਜੇ ਕੋਈ ਕੱਟ ਮਾਰ ਕੇ ਨਾ ਲੰਘੂਗਾ, ਉਹਨੂੰ ਵੀ ਨੀ ਲੋੜ ਪੈਣੀ ਬ੍ਰੇਕ ਮਾਰਨ ਦੀ, ਠੀਕ ਆ ਬਾਈ?
ਨਾ, ਨਾ।
ਤੁਸੀਂ ਆਪਦਾ ਸੜਕ ਤੇ ਧਿਆਨ ਰੱਖੋ, ਕੋਈ ਅਣਹੋਣੀ ਨਹੀਂ ਹੁੰਦੀ।
ਨਹੀਂ ਹੁੰਦੀ।
ਹਨਾ? ਬਾਕੀ ਚਲੋ ਮਿਲਦਾ ਬਾਬੇ ਫਿਰ।
ਚੰਗਾ ਜੀ।
ਕੱਲ ਦੀ ਗੱਲਬਾਤ ਕੱਲ ਨੂੰ ਦੱਸਾਂਗੇ।
ਚੰਗਾ ਜੀ।
ਕੀ ਕੱਲ ਨੂੰ ਗੱਲਬਾਤ ਹੁੰਦੀ ਹੈ ਗਵਰਨਮੈਂਟ ਦੀ।
ਮਿਲਾਂਗੇ ਬਾਈ ਪੱਕਾ।
ਠੀਕ ਆ।
ਓਕੇ।
ਓਕੇ ਯਾਰ।